ਦੇਸ਼ ਦੇ ਅੰਦਰ ਜਿਹੜੇ ਲੋਕ ਸਰਕਾਰ ਬਣਾਉਣ ਦਾ ਸੁਪਨਾ ਲੈ ਰਹੇ ਸੀਗੇ, ਦੇਸ਼ ਦੇ ਅੰਦਰ ਝੂਠਾ ਪ੍ਰਚਾਰ ਕਰਕੇ, ਗਲਤ ਗੱਲਾਂ ਕਰਕੇ ਜਿਹੜਾ ਸੱਤਾ ਹਥਿਆਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਪੰਜਾਬ ਦੇ ਅੰਦਰ ਕੁੱਲ ਤੇਰਾਂ ਲੋਕ ਸਭਾ ਨੇ ਔਰ ਤੇਰਾਂ ਲੋਕ ਸਭਾ ਦੇ ਵਿੱਚੋਂ ਬਾਰਾਂ ਲੋਕ ਸਭਾ 'ਚ ਬੀਜੇਪੀ ਦਾ ਵੋਟ ਸ਼ੇਅਰ ਵਧਿਆ ਹੈ, ਜੇ ਤੁਸੀਂ ਕੰਪੇਅਰ ਕਰੋ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਨਾਲ।
ਸੋ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਨੇ ਲੰਮਾ ਜਿਹੜਾ ਤੁਹਾਨੂੰ ਮਾਰ ਦਿੱਤੀ, ਇੱਕ ਤਰ੍ਹਾਂ ਕਹਿ ਲਈ ਵੀ ਬੀਜੇਪੀ ਨੂੰ ਨਾ ਤਾਂ ਬੂਥ ਲੱਗਣ ਦਿੱਤੇ ਆ ਜ਼ਿਆਦਾ ਪਿੰਡਾਂ ਦਿਹਾਤੀ ਏਰੀਆ ਦੇ, ਰੂਰਲ ਏਰੀਆ ਵਿੱਚ। ਸੋ ਕਿੰਨੀ ਕੁ ਤੁਹਾਨੂੰ ਲੱਗਦਾ ਵੀ ਜੇਕਰ ਕਿਸਾਨਾਂ ਦਾ ਜਿਹੜਾ ਮਸਲਾ ਸੁਲਝ ਜਾਂਦਾ ਤਾਂ ਬੀਜੇਪੀ ਦੀਆਂ ਕਿੰਨੀਆਂ ਕੁ ਸੀਟਾਂ ਆ ਸਕਦੀ? ਸੋ ਚਰਚਾ ਇਹ ਵੀ ਹੈ, ਦੂਸਰੇ ਪਾਸੇ Lawrence ਬਿਸ਼ਨੋਈ ਦੀ ਜਿਹੜੀ ਵੀਡੀਓ ਕਾਲ ਵਾਇਰਲ ਹੋਈ ਹੈ, ਈਦ ਦੀ ਮੁਬਾਰਕ ਦੇ ਰਿਹਾ ਪਾਕਿਸਤਾਨੀ ਜਿਹੜੇ ਸ਼ਹਿਜ਼ਾਦ ਭੱਟੀ ਨਾਮ ਦਾ ਇੱਕ ਵਿਅਕਤੀ ਹੈ। ਸੋ ਕੀ ਐਕਸ਼ਨ ਤੁਸੀਂ ਲੈ ਕੇ? ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਲਗਾਤਾਰ ਬੀਜੇਪੀ ਐਕਟਿਵ ਨਜ਼ਰ ਆ ਰਹੀ ਹੈ। ਹਾਲਾਂਕਿ ਵੋਟ ਸ਼ੇਅਰ ਕਿੰਨਾ ਕੁ ਵਧਿਆ ਹੈ, ਦੂਸਰੇ ਪਾਸੇ ਵਿਰੋਧੀ ਪਾਰਟੀਆਂ ਜਿਹੜੀਆਂ ਕਹਿੰਦੀਆਂ ਕਿ ਇਹ ਕੇਵਲ ਇੱਕ ਚਾਲ ਹੈ, ਜਿਹੜਾ ਵੋਟ ਸ਼ੇਅਰ ਵਧਿਆ ਹੈ ਉਹ ਪਹਿਲਾਂ ਨਾਲੋਂ ਘਟ ਚੁੱਕਿਆ ਅਸਲ 'ਚ। ਤਾਂ ਗੱਲਬਾਤ ਕਰਦੇ ਹਾਂ, ਸਟੇਟ ਮੀਡੀਆ ਹੈੱਡ ਨੇ Vineet Joshi ਸਾਡੇ ਨਾਲ। ਜੋਸ਼ੀ ਸਾਹਿਬ, ਕਿਵੇਂ ਦੇਖਦੇ ਹੋ ਸਾਰਾ ਵਰਤਾਰਾ ਵੀ ਇਲੈਕਸ਼ਨ ਤੋਂ ਬਾਅਦ ਇੱਕ ਪਾਸੇ ਤੁਸੀਂ ਕਹਿੰਦੇ ਵੋਟ ਸ਼ੇਅਰ ਵਧ ਗਿਆ, ਵਿਰੋਧੀ ਪਾਰਟੀਆਂ ਕਹਿੰਦੇ ਘਟ ਗਿਆ?
ਵਿਰੋਧੀ ਪਾਰਟੀਆਂ ਦਾ ਕੰਮ ਤਾਂ ਕਹਿਣਾ ਹੈ, ਕੁਝ ਤਾਂ ਲੋਕ ਕਹੇਂਗੇ, ਉਨਕਾ ਕੰਮ ਹੈ ਕਹਿਣਾ। ਦੇਸ਼ ਦੇ ਅੰਦਰ ਜਿਹੜੇ ਲੋਕ ਸਰਕਾਰ ਬਣਾਉਣ ਦਾ ਸੁਪਨਾ ਲੈ ਰਹੇ ਸੀਗੇ, ਦੇਸ਼ ਦੇ ਅੰਦਰ ਝੂਠਾ ਪ੍ਰਚਾਰ ਕਰਕੇ, ਗਲਤ ਗੱਲਾਂ ਕਰਕੇ ਜਿਹੜਾ ਸੱਤਾ ਹਥਿਆਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹ ਨਾਕਾਮ ਹੋ ਗਏ ਨੇ। ਨਾਕਾਮ ਹੋਣ ਤੋਂ ਬਾਅਦ ਇਹੋ ਜਿਹੀ ਗੱਲਾਂ ਕਰ ਰਹੇ ਨੇ। ਜੇ ਪੰਜਾਬ ਦੇ ਸੰਦਰਭ 'ਚ ਗੱਲ ਕਰੀਏ, ਜੇ ਅਸੀਂ ਦੇਖੀਏ ਪੰਜਾਬ 'ਚ ਕੀ ਹੋਇਆ, ਪੰਜਾਬ ਦੇ ਅੰਦਰ ਕੁੱਲ ਤੇਰਾਂ ਲੋਕ ਸਭਾ ਨੇ ਔਰ ਤੇਰਾਂ ਲੋਕ ਸਭਾ ਦੇ ਵਿੱਚੋਂ ਬਾਰਾਂ ਲੋਕ ਸਭਾ 'ਚ ਬੀਜੇਪੀ ਦਾ ਵੋਟ ਸ਼ੇਅਰ ਵਧਿਆ ਹੈ, ਜੇ ਤੁਸੀਂ ਕੰਪੇਅਰ ਕਰੋ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਨਾਲ। ਤੇ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਕੰਪੇਅਰ ਕਰੋ ਤੇ ਉਹਨਾਂ ਦਾ ਜਿਹੜਾ ਹੈਗਾ ਲਗਭਗ ਚੁਤਾਲੀ ਪਰਸੈਂਟ ਤੋਂ ਚੌਵੀ ਜਾਂ ਪੱਚੀ ਪਰਸੈਂਟ ਤੇ ਵੋਟ ਸ਼ੇਅਰ ਉਹਨਾਂ ਦਾ ਆ ਗਿਆ। ਤੇ ਜੇ ਵੋਟ ਸ਼ੇਅਰ ਸਭ ਤੋਂ ਜ਼ਿਆਦਾ ਕਿਸੇ ਦਾ ਡਿੱਗਿਆ ਪੰਜਾਬ ਦੇ ਅੰਦਰ, ਉਹ ਆਮ ਆਦਮੀ ਪਾਰਟੀ ਦਾ ਗਿਰਿਆ। ਜੇ ਸਭ ਤੋਂ ਜ਼ਿਆਦਾ ਕਿਸੇ ਦਾ ਵਧਿਆ ਤੇ ਉਹ ਭਾਰਤੀ ਜਨਤਾ ਪਾਰਟੀ ਦਾ ਵਧਿਆ। ਵੋਟ ਸ਼ੇਅਰ ਦੇ ਨਾਲ ਸੀਟਾਂ ਦੀ ਵੀ ਗਿਣਤੀ ਕਰ ਲਓ। ਜੇ ਦੇਖੋਗੇ ਤੇਰਾਂ ਲੋਕ ਸਭਾ ਦੇ ਅੰਦਰ, ਤੁਸੀਂ ਧਿਆਨ ਨਾਲ ਦੇਖੋਗੇ ਤੇ ਤਿੰਨ ਲੋਕ ਸਭਾ ਦੇ ਅੰਦਰ ਆਮ ਆਦਮੀ ਪਾਰਟੀ ਜਿੱਤੀ ਹੈ ਔਰ ਸੱਤ ਦੇ ਅੰਦਰ ਜਿਹੜੀ ਹੈਗੀ ਹੈ ਉਹ ਕਾਂਗਰਸ ਜਿੱਤੀ ਹੈ, ਦੋ ਇੰਡੀਪੈਂਡੈਂਟ, ਇੱਕ ਸ਼੍ਰੋਮਣੀ ਅਕਾਲੀ ਦਲ ਕੋਲ ਚਲਾ ਗਿਆ। ਹੁਣ ਇਸ ਤੇ ਧਿਆਨ ਨਾਲ ਦੇਖੋਗੇ, ਤੇਰਾਂ ਦੀ ਤੇਰਾਂ ਲੋਕ ਸਭਾ 'ਚ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਥੱਲੇ ਗਿਆ, ਬੀਜੇਪੀ ਦਾ ਬਾਰਾਂ 'ਚ ਵੋਟ ਸ਼ੇਅਰ ਅਪ ਗਿਆ, ਸ਼੍ਰੋਮਣੀ ਅਕਾਲੀ ਦਲ ਦਾ ਬਾਰਾਂ 'ਚ ਥੱਲੇ ਗਿਆ, ਇੱਕ 'ਚ ਅਪ ਗਿਆ ਔਰ ਕਾਂਗਰਸ ਹੈ ਉਹਦਾ ਛੇ 'ਚ ਅਪ ਗਿਆ, ਸੱਤ 'ਚ ਥੱਲੇ ਗਿਆ। ਤੇ ਜੇ ਪੂਰਾ ਤੁਸੀਂ ਧਿਆਨ ਨਾਲ ਦੇਖ ਲੋਗੇ, ਧਿਆਨ 'ਚ ਆਏਗਾ ਕਿ ਇਸ ਪੂਰੇ ਸਿਨੈਰੀਓ 'ਚ ਸਭ ਤੋਂ ਵੱਡਾ ਗੇਨਰ ਵੋਟ ਸ਼ੇਅਰ ਦੇ ਮਾਮਲੇ 'ਚ ਅਗਰ ਕੋਈ ਹੈ ਤੇ ਭਾਰਤੀ ਜਨਤਾ ਪਾਰਟੀ ਹੈ। ਚੰਗਾ ਹੈ, ਸਾਨੂੰ ਆਮ ਆਦਮੀ ਪਾਰਟੀ ਥ੍ਰੈਟ ਨਹੀਂ ਮੰਨਦੀ, ਚੰਗਾ ਹੈ ਸਾਨੂੰ ਕਾਂਗਰਸ ਜਾਂ ਅਕਾਲੀ ਦਲ ਥ੍ਰੈਟ ਨਹੀਂ ਮੰਨਦਾ, ਨਾ ਮੰਨੋ, ਪਰ ਲੋਕਾਂ ਨੇ ਸਾਡੇ ਅੰਦਰ ਵਿਸ਼ਵਾਸ ਪ੍ਰਗਟਾਇਆ। ਸਾਡਾ ਜਿਹੜਾ ਵੋਟ ਸ਼ੇਅਰ ਦੋ ਸੌ ਪਰਸੈਂਟ ਵਧਿਆ, ਉਹ ਸਾਫ਼ ਦੱਸਦਾ ਹੈ ਕਿ ਹੁਣ ਪੰਜਾਬ ਜਿਹੜਾ ਹੈ ਭਾਜਪਾ ਨੂੰ ਮੌਕਾ ਦੇਣ ਜਾ ਰਿਹਾ ਹੈ।
ਸੋ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਨੇ ਲੰਮਾ ਜਿਹੜਾ ਤੁਹਾਨੂੰ ਮਾਰ ਦਿੱਤੀ, ਇੱਕ ਤਰ੍ਹਾਂ ਕਹਿ ਲਈ ਵੀ ਬੀਜੇਪੀ ਨੂੰ ਨਾ ਤਾਂ ਬੂਥ ਲੱਗਣ ਦਿੱਤੇ ਆ ਜ਼ਿਆਦਾ ਪਿੰਡਾਂ ਦਿਹਾਤੀ ਏਰੀਆ ਦੇ, ਰੂਰਲ ਏਰੀਆ ਵਿੱਚ। ਸੋ ਕਿੰਨੀ ਕੁ ਤੁਹਾਨੂੰ ਲੱਗਦਾ ਵੀ ਜੇਕਰ ਕਿਸਾਨਾਂ ਦਾ ਜਿਹੜਾ ਮਸਲਾ ਸੁਲਝ ਜਾਂਦਾ ਤਾਂ ਬੀਜੇਪੀ ਦੀਆਂ ਕਿੰਨੀਆਂ ਕੁ ਸੀਟਾਂ ਆ ਸਕਦੀ ਸੀ? ਹਾਲਾਂਕਿ ਕਈ ਜਿਹੜੇ ਸੀਨੀਅਰ ਨੇਤਾ ਨੇ ਮੰਨਦੇ ਨੇ ਵੀ ਸਾਰਾ ਜਿਹੜਾ ਵਰਤਾਰਾ ਹੋਇਆ, ਸੀਟਾਂ ਨਹੀਂ ਮਿਲੀਆਂ ਜਾਂ ਵੋਟ ਸ਼ੇਅਰ ਚਾਹੇ ਵੱਧ ਗਿਆ, ਪਰ ਪਿੰਡਾਂ ਦੇ ਵਿੱਚ ਜਿਹੜਾ ਘਾਟਾ ਪਿਆ ਉਹ ਕਿਸਾਨਾਂ ਕਰਕੇ ਪਿਆ।
ਪਿੰਡਾਂ ਦੇ ਅੰਦਰ ਜਿਹੜਾ ਘਾਟਾ ਪਿਆ ਜੇ ਜਾਪਦਾ ਹੈ ਤੇ ਉਹ ਕਿਸਾਨ ਜਥੇਬੰਦੀਆਂ ਦੀ ਕੈਂਪੇਨ ਕਰਕੇ ਲੱਗਦਾ ਹੈ, ਲੇਕਿਨ ਜਿੰਨੀ ਨਿਰਾਸ਼ਾਜਨਕ ਸਥਿਤੀ ਤੁਸੀਂ ਪਿੰਡਾਂ ਤੁਸੀਂ ਦੱਸ ਰਹੇ ਹੋ, ਉਹੋ ਜਿਹੀ ਨਹੀਂ ਹੈ। ਪਿੰਡਾਂ 'ਚ ਸਾਡੇ ਬੂਥ ਵੀ ਲੱਗੇ ਨੇ, ਟੈਂਟ ਵੀ ਲੱਗੇ ਨੇ, ਪੋਲਿੰਗ ਸਟੇਸ਼ਨ ਦੇ ਬਾਹਰ ਸਾਡੇ ਬੰਦੇ ਵੀ ਬੈਠੇ, ਹੈਲਪ ਡੈਸਕ ਵੀ ਲਾਇਆ। ਸੋ ਪੰਜਾਬ ਦੇ ਅੰਦਰ ਜੇ ਕਿਸੇ ਪੋਲੀਟੀਕਲ ਪਾਰਟੀ ਦੇ ਸਭ ਤੋਂ ਜ਼ਿਆਦਾ ਬੂਥ ਲੱਗੇ ਨੇ ਪੋਲਿੰਗ ਸਟੇਸ਼ਨ ਦੇ ਬਾਹਰ, ਉਹ ਭਾਰਤੀ ਜਨਤਾ ਪਾਰਟੀ ਦੇ ਲੱਗੇ ਨੇ।
ਕਿਉਂਕਿ ਲਗਾਤਾਰ ਜੇਕਰ ਗੱਲ ਕਰ ਲਈਏ ਪੰਜਾਬ ਦੇ ਭਖਦੇ ਮੁੱਦੇ ਹੈ, ਫਿਰ ਚਾਹੇ ਉਹ ਬੇਰੁਜ਼ਗਾਰੀ ਹੈ, ਨਸ਼ਾ ਹੈ, ਬਿਜਲੀ ਹੈ। ਖਾਸ ਤੌਰ ਦੇ ਉੱਪਰ ਪਿਛਲੇ ਦਿਨਾਂ 'ਚ ਪੰਜਾਬ 'ਚ ਵੱਡਾ ਕੱਟ ਲੱਗਣ ਦੇ ਵੀ ਚਰਚੇ ਨੇ ਔਰ ਇੱਕ ਪਾਸੇ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਕੱਟ ਲੱਗਣੇ ਬੰਦ ਕਰਾਤੇ ਬਿਲਕੁਲ।
ਪੰਜਾਬ ਦੇ ਅੰਦਰ ਹਰ ਸ਼ਹਿਰ ਤੇ ਹਰ ਕੋਨੇ 'ਚ ਪਾਵਰ ਕੱਟ ਲੱਗ ਰਿਹਾ, ਚਾਹੇ ਅਬੋਹਰ ਹੈ, ਚਾਹੇ ਫਾਜ਼ਿਲਕਾ ਹੈ, ਚਾਹੇ ਫਿਰੋਜ਼ਪੁਰ ਹੈ, ਮੁਕਤਸਰ ਹੈ, ਮਲੋਟ ਹੈ, ਗਿੱਦੜਬਾਹਾ ਹੈ, ਬਠਿੰਡਾ ਹੈ, ਸੰਗਰੂਰ ਹੈ, ਮਾਨਸਾ ਹੈ, ਬੁਢਲਾਡਾ ਹੈ, ਲੁਧਿਆਣਾ ਹੈ, ਫਗਵਾੜਾ ਹੈ, ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਪਠਾਨਕੋਟ, ਬਟਾਲਾ, ਫਤਿਹ ਆਪਣਾ ਤੁਸੀਂ ਫਤਿਹਗੜ੍ਹ ਸਾਹਿਬ ਲੈ ਲਓ, ਕੋਈ ਵੀ ਇਲਾਕਾ ਲੈ ਲਓ, ਹਰ ਇਲਾਕੇ 'ਚ ਪਾਵਰ ਕੱਟ ਰੋਜ਼ ਲੱਗ ਰਹੇ ਨੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ ਔਰ ਹਰ ਪਾਸੇ ਜਿਹੜਾ ਹੈ ਲੋਕ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਰ ਰਹੇ ਨੇ। ਨਾ ਤਾਂ ਬਿਜਲੀ ਬਿਜਲੀ ਤੋਂ ਜਿਹੜਾ ਹੈਗਾ ਆਮ ਬੰਦਾ ਦੁਖੀ ਹੈ ਕਿਉਂਕਿ ਬਿਜਲੀ ਕੱਟ ਲੱਗ ਰਹੇ ਨੇ। ਬਿਜਲੀ ਤੋਂ ਜਿਹੜਾ ਹੈਗਾ ਵਪਾਰੀ ਦੁਖੀ ਹੈ ਕਿਉਂਕਿ ਵਪਾਰੀ ਦਾ ਬਿਜ਼ਨਸ ਘਟ ਰਿਹਾ ਬਿਜਲੀ ਕੱਟ ਲੱਗਣ ਕਰਕੇ। ਬਿਜਲੀ ਤੋਂ ਕਿਸਾਨ ਦੁਖੀ ਹੈ, ਕਿਸਾਨਾਂ ਨੂੰ ਵੀ ਹੁਣ ਜਿਹੜੀ ਹੈ ਧਾਨ ਦੀ ਬਿਜਾਈ ਵਾਸਤੇ ਉਹਨਾਂ ਨੂੰ ਬਿਜਲੀ ਚਾਹੀਦੀ ਹੈ, ਵਾਟਰ ਸਪਲਾਈ ਮੋਟਰ ਲਈ ਚਲਾਉਣ ਵਾਸਤੇ ਬਿਜਲੀ ਚਾਹੀਦੀ ਹੈ, ਜਿਹੜੀ ਉਹਨਾਂ ਨੂੰ ਇਲੈਕਟ੍ਰਿਸਿਟੀ ਸਪਲਾਈ ਉਹਨਾਂ ਨੂੰ ਵੀ ਨਹੀਂ ਮਿਲ ਰਹੀ। ਸੋ ਆਮ ਬੰਦਾ ਦੁਖੀ ਹੈ, ਚਾਹੇ ਉਹ ਪਿੰਡਾਂ 'ਚ ਰਹਿੰਦਾ, ਸ਼ਹਿਰਾਂ 'ਚ ਰਹਿੰਦਾ, ਪਾਵਰ ਕੱਟ ਦੁਖੀ ਹੈ। ਉਸ 'ਚ ਕਿਸਾਨ ਵੀ ਵਿੱਚ ਹੀ ਆਉਂਦੇ ਨੇ, ਘਰ ਦੀ ਬਿਜਲੀ ਸਪਲਾਈ ਤਾਂ ਫ੍ਰੀ ਨਹੀਂ ਹੈ ਨਾ, ਉਹ ਤਾਂ ਆਉਂਦੀ ਹੈ ਰੈਗੂਲਰ, ਉਹ ਵੀ ਦੁਖੀ ਹੈ। ਔਰ ਵਪਾਰੀ ਦੁਖੀ ਹੈ ਕਿਉਂਕਿ ਬਿਜਲੀ ਚਲੇ ਜਾਂਦੀ ਹੈ, ਵਪਾਰ ਰੁਕ ਜਾਂਦਾ ਹੈ। ਇੰਡਸਟਰੀ ਵਾਲਾ ਦੁਖੀ ਹੈ, ਇੰਡਸ ਵਪਾਰ ਇੰਡਸਟਰੀ ਰੁਕ ਜਾਂਦੀ ਹੈ। ਸੋ ਇਹਨਾਂ ਦੇ ਜਿਹੜੇ ਬਿਜਲੀ ਕੱਟਾਂ ਤੋਂ ਹਰ ਕੋਈ ਦੁਖੀ ਹੈ ਪੰਜਾਬ 'ਚ। ਸੋ ਬਿਜਲੀ ਕੱਟਾਂ ਦੇ ਤੇ ਉੱਪਰ ਕੋਈ ਨਾ ਸਮਾਧਾਨ ਨਹੀਂ ਹੈ ਇਹਨਾਂ ਕੋਲ, ਔਰ ਸਿਰਫ ਔਰ ਸਿਰਫ ਗੱਲਾਂ ਦੇ ਪਕੌੜੇ ਬਣਾ ਕੇ ਅਖਬਾਰਾਂ ਦੇ ਨਾਲ ਸੁਰਖੀਆਂ ਬਟੋਰਨ ਦਾ ਕੰਮ ਆਮ ਆਦਮੀ ਪਾਰਟੀ ਕਰ ਰਹੀ ਹੈ।
ਮੁੱਖ ਮੰਤਰੀ ਇਹ ਕਹਿੰਦੇ ਆ ਵੀ ਅਸੀਂ ਦਸ ਹਜ਼ਾਰ ਤੋਂ ਜ਼ਿਆਦਾ ਕਰਮਚਾਰੀ ਜਿਹੜੇ ਨੇ ਉਹ ਬਦਲਾਵਾਂਗੇ, ਇੱਧਰੋਂ ਥਾਣਿਆਂ ਦੇ ਵਿੱਚੋਂ ਸ਼ਫਲ ਕਰਾਂਗੇ ਔਰ ਨਸ਼ੇ ਦੇ ਉੱਤੇ ਕਾਬੂ ਪਾਉਣਾ। ਹਾਲਾਂਕਿ ਇਹ ਵੀ ਕਿਹਾ ਗਿਆ ਹੈ, ਜੇਕਰ ਕਿਸੇ ਏਰੀਏ 'ਚ ਲੋਕਾਂ ਦਾ ਕੰਮ ਨਹੀਂ ਹੁੰਦਾ ਤਾਂ ਸਿੱਧੇ ਤੌਰ ਦੇ ਉੱਪਰ ਡੀਸੀ ਜ਼ਿੰਮੇਵਾਰ ਹੋਣਗੇ, ਜੇ ਨਸ਼ਾ ਮਿਲਦਾ ਤਾਂ ਐਸਐਸਪੀ ਜ਼ਿੰਮੇਵਾਰ ਹੋਣਗੇ। ਕੀ ਲੱਗਦਾ ਵੀ ਇਹਦੇ ਨਾਲ ਨਸ਼ਾ ਬੰਦ ਹੋ ਜਾਊਗਾ ਪੰਜਾਬ 'ਚੋਂ, ਸਪਲਾਈ ਬੰਦ ਹੋ ਜਾਊਗੀ ਜਾਂ ਲੋਕਾਂ ਦੇ ਪੁੱਤ ਜਿਹੜੇ ਮਰਨੇ ਬਚ ਜਾਣਗੇ?
ਨਸ਼ਾ ਤਦ ਬੰਦ ਹੋਏਗਾ ਪੰਜਾਬ 'ਚ ਜਦ ਪੋਲੀਟੀਕਲ will ਹੋਏਗੀ। ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਆਤੰਕਵਾਦ ਜੜ੍ਹ ਤੋਂ ਖਤਮ ਕਰਤਾ ਸੀਗਾ। ਕਿਉਂ ਕਰਤਾ ਸੀਗਾ? ਤਦ ਇੱਕ ਮੁੱਖ ਮੰਤਰੀ ਆਇਆ ਜਿਹਦਾ ਨਾਮ ਭਗਵੰਤ ਮਾਨ ਸੀ, ਉਹਨੇ ਉਹ ਪੋਲੀਟੀਕਲ will ਦਿਖਾਈ ਕਿ ਮੈਂ ਪੰਜਾਬ ਦੇ ਅੰਦਰ ਜਿਹੜਾ ਹੈਗਾ ਆਤੰਕਵਾਦ ਖਤਮ ਕਰਾਂਗਾ ਔਰ ਪੁਲਿਸ ਨੇ ਕਾਰਵਾਈ ਕੀਤੀ। ਪੰਜਾਬ ਦੇ ਜਿਹੜੇ ਵਰਤਮਾਨ ਡੀਜੀਪੀ ਨੇ, ਅੱਛੇ ਦਮਦਾਰ ਅਫਸਰ ਨੇ, ਲੇਕਿਨ ਕੁਐਸਚਨ ਹੈ ਕਿ ਉਹਨਾਂ ਪੋਲੀਟੀਕਲ will ਨਹੀਂ ਹੈ ਉਹਨਾਂ ਦੇ ਨਾਲ। ਜੇ ਪੋਲੀਟੀਕਲ will ਹੁੰਦੀ ਤੇ ਨਸ਼ਾ ਕਦ ਦਾ ਖਤਮ ਹੋ ਗਿਆ ਹੁੰਦਾ। ਜੇ ਪੋਲੀਟੀਕਲ will ਹੁੰਦੀ ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਨਾ ਕਹਿਣਾ ਪੈਂਦਾ ਕਿ ਪੁਲਿਸ ਦਾ ਨੈਕਸਸ ਹੈ, ਪੁਲਿਸ ਔਰ ਨਸ਼ੇ ਤਸਕਰਾਂ ਦਾ ਨੈਕਸਸ ਹੈ। ਦੇਖੋ, ਮੇਰੀ ਉਹਨਾਂ ਨੂੰ ਬੇਨਤੀ ਹੈ, ਜੇ ਪੁਲਿਸ ਔਰ ਨਸ਼ਾ ਤਸਕਰਾਂ ਦਾ ਨੈਕਸਸ ਹੈ ਤੇ ਮਾਨ ਸਾਹਿਬ ਪ੍ਰੈਸ ਕਾਨਫਰੰਸ ਵਿੱਚ ਨੈਕਸਸ ਦੀ ਗੱਲ ਨਹੀਂ ਕਰਨੀ। ਪ੍ਰੈਸ ਕਾਨਫਰੰਸ 'ਚ ਬਤੌਰ ਮੁੱਖ ਮੰਤਰੀ ਤੁਸੀਂ ਕਾਰਵਾਈ ਕਰਨੀ ਸੀ। ਤੁਸੀਂ ਕਾਰਵਾਈ ਕਰਨ ਦੀ ਜਗ੍ਹਾ ਸਿਰਫ ਜਿਹੜਾ ਕਹਿੰਦੇ ਨਾ ਜਿਹੜੇ ਉਹ ਲੈਣੀਆਂ ਹੁੰਦੀਆਂ ਨੇ, ਤੁਸੀਂ ਹੈਡਲਾਈਨਸ ਬਟੋਰਨੀ ਹੁੰਦੀ ਹੈ, ਉਹ ਕੰਮ ਇਹਨਾਂ ਨੇ ਕੀਤਾ। ਸੋ ਸਰਕਾਰ ਇਸ ਮਾਮਲੇ 'ਚ ਟੋਟਲੀ ਨਾਨ ਸੀਰੀਅਸ ਹੈ।
ਇੱਕ ਪਿਛਲੇ ਦਿਨੀ ਇੱਕ ਚਰਚਾ ਵੀ ਬਣੀ ਸੀ, ਜੋਸ਼ੀ ਸਾਹਿਬ ਵੀ ਕਹਿੰਦੇ ਪੁਲਿਸ ਦੇ ਹੱਥ ਖੁੱਲੇ ਛੱਡ ਦਾਂਗੇ ਅਸੀਂ, ਪੁਲਿਸ ਜੋ ਚਾਹੇ ਉਹ ਕਰ ਸਕਦੀ ਹੈ। ਕਿੰਨਾ ਕੁ ਲਾਗੂ ਹੋਇਆ ਤੁਹਾਨੂੰ ਲੱਗਦਾ ਹੈ ਦੋ ਸਾਲਾਂ 'ਚ?
ਚਲੋ, ਵੀਡੀਓ ਵਾਇਰਲ ਹੁੰਦੇ ਨੇ ਐਮਐਲਏਸ ਦੇ, ਐਮਐਲਏਸ ਦੇ ਭਰਾਵਾਂ ਦੇ, ਮੰਤਰੀਆਂ ਦੇ ਭਰਾਵਾਂ ਦੇ, ਪਤਾ ਲੱਗ ਜਾਂਦਾ ਪੁਲਿਸ ਕਿੰਨੀ ਇੰਡੀਪੈਂਡੈਂਟ ਹੈ।
ਸੋ ਇਹਦੇ ਨਾਲ ਗੱਲ ਕਰੀ ਤਾਂ ਪਾਣੀ ਦਾ ਮੁੱਦਾ ਬੜਾ ਭਖਿਆ ਹੋਇਆ। ਇੱਕ ਪਾਸੇ ਗਰਮੀ ਨੇ ਵੀ ਮਾਰ ਦਿੱਤੀ ਹੈ, ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕਰ ਲਈ ਆ, ਮੋਹਾਲੀ ਜ਼ਿਲ੍ਹੇ ਦੇ ਵਿੱਚ ਹੀ ਇੱਕ ਪਿੰਡ ਪੜਛ ਪੈਂਦਾ ਜਿੱਥੇ ਡੈਮ ਦੇ ਵਿੱਚ ਤੁਸੀਂ ਵੀ ਹੋ ਕੇ ਆਏ ਹੋ, ਦੌਰਾ ਕਰਕੇ ਆਏ ਹੋ। ਸੋ ਕੀ ਹਾਲਾਤ ਨੇ, ਕਿਹਦੀ ਅਣਗਹਿਲੀ ਮੰਨਦੇ ਹੋ ਉਸ ਖਾਸ ਚੀਜ਼ ਨੂੰ?
ਦੇਖੋ, ਜਿਹੜਾ ਪਰਸ ਡੈਮ ਹੈ ਉਹ ਜੇ ਅਣਗਹਿਲੀ ਹੈ ਇੱਕ ਮਹਿਕਮੇ ਦੀ ਫਿਕਸ ਕਰਨੀ ਤਾਂ ਇਰੀਗੇਸ਼ਨ ਡਿਪਾਰਟਮੈਂਟ ਹੈ, ਜੇ ਉਹਦੇ ਨਾਲ ਹੋਰ ਮਹਿਕਮਿਆਂ ਦੀ ਫਿਕਸ ਕਰਨੀ ਹੈ ਤੇ ਉਹਦੇ ਨਾਲ ਫਿਰ ਫੋਰੈਸਟ ਡਿਪਾਰਟਮੈਂਟ ਵੀ ਆ ਜਾਂਦਾ ਹੈ ਔਰ ਮਾਈਨਿੰਗ ਡਿਪਾਰਟਮੈਂਟ ਵੀ ਆ ਜਾਂਦਾ ਹੈ, ਪਰ ਜੇ ਵੱਡੀ ਜ਼ਿੰਮੇਵਾਰੀ ਬਣਦੀ ਹੈ ਤੇ ਇਰੀਗੇਸ਼ਨ ਡਿਪਾਰਟਮੈਂਟ ਦੀ ਬਣਦੀ ਹੈ।
ਕਿਉਂਕਿ ਇੱਕ ਪਾਸੇ ਲੈ ਲਈਏ, ਦੂਸਰਾ ਮੇਰਾ ਸਵਾਲ ਹੈ ਵੀ ਜੋਸ਼ੀ ਸਾਹਿਬ, ਜਿਵੇਂ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਹੋਵੇ, ਸੋਲਾਂ ਫਸਲ ਤਾਂ ਐਮਐਸਪੀ ਕੱਲ੍ਹ ਨਰਿੰਦਰ ਮੋਦੀ ਨੇ ਐਲਾਨ ਕਰ ਦਿੱਤੀ ਹੈ। ਕਿਸਾਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਇੱਕ ਪਾਸੇ ਵੀ ਇਹ ਸਾਡੇ ਨਾਲ ਧੋਖਾ ਕੀਤਾ ਗਿਆ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਬੱਬੀ ਬਾਦਲ ਨੇ ਉਹ ਕਹਿੰਦੇ ਵੀ ਇਹ ਸਾਰਾ ਕਸੂਰ ਜਿਹੜਾ ਕੇਂਦਰ ਸਰਕਾਰ ਦਾ, ਧੋਖਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਹਾਲਾਂਕਿ ਉਹਨਾਂ ਨੂੰ ਜਿਹੜਾ ਸੀ ਟੂ ਪਲੱਸ ਫਾਰਮੂਲੇ ਦੇ ਅਨੁਸਾਰ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਔਰ ਫਸਲ ਤੇ ਦੇਣਾ ਚਾਹੀਦਾ।
ਦੇਖੋ, ਗੱਲ ਇਹ ਹੈ ਕਿ ਵੀ ਅੱਜ ਦੀ ਡੇਟ 'ਚ ਸਵਾਮੀਨਾਥਨ ਕਮਿਸ਼ਨ ਦੇ ਅਨੁਸਾਰ ਡਬਲ ਭਾਅ ਕਰਕੇ ਜਿਹੜਾ ਹੈਗਾ ਐਮਐਸਪੀ ਦਿੱਤੀ ਜਾ ਰਹੀ ਹੈ ਔਰ ਭਾਰਤ ਸਰਕਾਰ, ਨਰਿੰਦਰ ਮੋਦੀ ਜੀ ਕਿਸਾਨਾਂ ਦੇ ਵੈਲਫੇਅਰ ਵਾਸਤੇ ਕਮਿਟਡ ਨੇ। ਜਿਹੜੇ ਲੋਕ ਕੁਐਸਚਨ ਚੱਕ ਰਹੇ ਨੇ, ਮੈਂ ਉਹਨਾਂ ਨੂੰ ਕੁਐਸਚਨ ਪੁੱਛਦਾ ਕਿ ਜੇ ਬੀਜੇਪੀ ਮਾੜੀ ਹੈ ਤੇ ਦੱਸੋ ਵੀ ਹਰਿਆਣਾ 'ਚ ਭਾਜਪਾ ਸਰਕਾਰ ਚੌਦਾਂ ਫਸਲਾਂ ਤੇ ਐਮਐਸਪੀ ਦਿੰਦੀ ਹੈ, ਪੰਜਾਬ ਦੇ ਅੰਦਰ ਸਿਰਫ ਦੋ ਫਸਲਾਂ ਤੇ ਮਿਲਦੀ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਹਰਿਆਣਾ 'ਚ ਭਾਜਪਾ ਦੀ ਸਰਕਾਰ ਹੈ, ਤੇ ਚੌਦਾਂ ਫਸਲਾਂ ਐਮਐਸਪੀ ਦੇਣ ਵਾਲੀ ਸਰਕਾਰ ਮਾੜੀ ਹੋਈ ਜਾਂ ਦੋ ਫਸਲਾਂ ਤੇ ਐਮਐਸਪੀ ਦੇਣ ਵਾਲੀ ਸਰਕਾਰ ਮਾੜੀ ਹੋਈ? ਦੂਸਰਾ, ਹਰਿਆਣਾ ਦੇ ਅੰਦਰ ਤੇਈ ਸਬਜ਼ੀਆਂ ਦੇ ਉੱਪਰ ਐਮਐਸਪੀ ਹੈ, ਉਹਨੂੰ ਕਹਿੰਦੇ ਭਾਵ ਅੰਤਰ ਭਰਪਾਈ ਸਕੀਮ।
ਹਰਿਆਣਾ ਦੇ ਕਿਸਾਨ ਨੂੰ ਆਲੂ, ਪਿਆਜ਼, ਟਮਾਟਰ, ਗੋਭੀ, ਸਾਰੀ ਸਬਜ਼ੀਆਂ ਦਾ ਜਿਹੜਾ ਹੈਗਾ ਭਾਅ ਮਿਲਦਾ ਹੈ, ਉਹਨਾਂ ਨੂੰ ਖੇਤਾਂ 'ਚ ਰੋਲਣੀ ਨਹੀਂ ਪੈਂਦੀ। ਪਰ ਪੰਜਾਬ ਦੇ ਅੰਦਰ ਇੱਕ ਵੀ ਸਬਜ਼ੀ ਦੇ ਉੱਪਰ ਭਗਵੰਤ ਮਾਨ ਸਰਕਾਰ ਐਮ ਐਸ ਪੀ ਨਹੀਂ ਦਿੰਦੀ, ਭਾਵੰਤ ਭਰਪਾਈ ਸਕੀਮ ਨਹੀਂ ਦਿੰਦੀ। ਤੇ ਮਾੜਾ ਕੌਣ ਹੋਇਆ? ਆਮ ਆਦਮੀ ਪਾਰਟੀ ਹੋਈ ਕਿ ਬੀਜੇਪੀ? ਮਾੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਈ। ਰਾਜਸਥਾਨ ਦੇ ਅੰਦਰ ਭਾਜਪਾ ਸਰਕਾਰ ਤੇਈ ਸੌ ਪਝੱਤਰ ਰੁਪਏ ਕਣਕ ਦੇ ਉੱਪਰ ਇੱਕ ਸੌ ਪੱਚੀ ਰੁਪਏ ਬੋਨਸ ਦੇ ਰਹੀ ਹੈ। ਮਾਨ ਸਾਹਿਬ ਤਾਂ ਇੱਕ ਸੌ ਪੱਚੀ ਰੁਪਏ ਬੋਨਸ ਨਹੀਂ ਦੇ ਰਹੇ। ਜਿਹੜਾ ਕਿਸਾਨ ਸੰਮਾਨ ਨਿਧੀ ਆਉਂਦੀ ਹੈ, ਛੇ ਹਜ਼ਾਰ ਰੁਪਇਆ ਕੇਂਦਰ ਤੋਂ ਆਉਂਦਾ, ਦੋ ਹਜ਼ਾਰ ਰੁਪਇਆ ਰਾਜਸਥਾਨ ਦੀ ਭਾਜਪਾ ਸਰਕਾਰ ਪਾ ਕੇ ਦੇ ਰਹੀ ਹੈ। ਪੰਜਾਬ 'ਚ ਤਾਂ ਆਮ ਆਦਮੀ ਪਾਰਟੀ ਪਾ ਕੇ ਨਹੀਂ ਦੇ ਰਹੀ। ਤਾਂ ਨਾ ਤਾਂ ਦੋ ਫਸਲਾਂ ਦੇ ਇਲਾਵਾ ਐਮ ਐਸ ਪੀ ਦੇ ਰਹੀ ਹੈ, ਨਾ ਸਬਜ਼ੀਆਂ ਤੇ ਐਮ ਐਸ ਪੀ ਦੇ ਰਹੀ ਹੈ, ਨਾ ਹੀ ਜਿਹੜਾ ਹੈਗਾ ਕਿਸਾਨ ਸੰਮਾਨ ਨਿਧੀ 'ਚ ਕੋਈ ਪੈਸਾ ਐਡ ਕਰ ਰਹੀ ਹੈ। ਠੀਕ ਹੈ, ਤੇ ਇਹਨਾਂ ਸਾਰੀ ਗੱਲਾਂ ਤੇ ਜੋ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਧਿਆਨ ਆਏਗਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਕਿਸਾਨ ਪੱਖੀ ਹੈ, ਔਰ ਜਿਹੜੀ ਬਾਕੀ ਪਾਰਟੀਆਂ ਹੈ ਉਹ ਇੱਕ ਤਰ੍ਹਾਂ ਕਿਸਾਨ ਪੱਖੀ ਹੋਣ ਦੀ ਗੱਲਾਂ ਤਾਂ ਕਰਦੀਆਂ, ਮੂੰਹ ਤੋਂ ਸੇਵਾ ਕਰਦੀ ਹੈ, ਪ੍ਰੈਕਟੀਕਲੀ ਕੋਈ ਐਕਸ਼ਨ ਨਹੀਂ ਲੈਂਦੀ।
ਅੱਜ ਉਹਨਾਂ ਨੇ ਐਲਾਨ ਕੀਤਾ ਵੀ ਕਹਿੰਦੇ ਸਾਡੀ ਰਿਪੋਰਟ ਪੂਰੀ ਤਿਆਰ ਹੋ ਰਹੀ ਹੈ, ਕੁਝ ਕੁ ਸਮੇਂ ਤੱਕ ਅਸੀਂ ਮੁੱਖ ਮੰਤਰੀ ਨੂੰ ਦੇਵਾਂਗੇ, ਜਿਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਕਹਿ ਲਈਏ ਜਾਂ ਫਿਰ ਕਿਸਾਨਾਂ ਦੇ ਹੱਕ ਜਿਹੜੇ ਹਮਾਇਤੀ ਨੇ ਹੋਣ ਦਾ ਫੈਸਲਾ ਵੀ ਕਰਨਗੇ ਔਰ ਫਾਈਲ ਜਿਹੜੀ ਹੈ ਸੌਂਪਣਗੇ ਮੁੱਖ ਮੰਤਰੀ ਨੂੰ। ਕਿਵੇਂ ਦੇਖਦੇ ਹੋ ਇਸ ਨੂੰ?
ਕਿਸਾਨ ਜਥੇਬੰਦੀਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਤੁਹਾਡੇ ਨਾਲ ਪੂਰਾ ਪੰਜਾਬ ਨਹੀਂ ਹੈ। ਕਿਸਾਨ ਜਥੇਬੰਦੀਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਤੁਸੀਂ ਆਪ ਵੀ ਕਿਸਾਨ ਜਥੇਬੰਦੀਆਂ ਇਕੱਠੀ ਨਹੀਂ ਹੈ। ਠੀਕ ਹੈ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਇੱਕ ਰਾਜਨੀਤਿਕ ਹੈ, ਐਸਾ ਕਈ ਸਾਰੇ ਹਿੱਸਿਆਂ 'ਚ ਵੰਡੇ ਹੋਏ ਨੇ ਔਰ ਕਈ ਕਿਸਾਨ ਜਥੇਬੰਦੀਆਂ ਦੇ ਲੀਡਰ ਹੈ, ਉਹਨਾਂ ਦੇ ਉੱਪਰ ਸਿਆਸੀ ਮੰਤਵ ਪੂਰੇ ਕਰਨ ਦੇ ਆਮ ਆਦਮੀ ਪਾਰਟੀ, ਕਾਂਗਰਸ ਔਰ ਅਕਾਲੀ ਦਲ ਦੇ ਇਹਨਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ। ਮੇਰੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਵੀ ਜਿਹੜੇ ਤੁਸੀਂ ਧਰਨੇ ਪ੍ਰਦਰਸ਼ਨ ਕਰਦੇ ਹੋ ਓਨੇ ਤੱਕ ਕਰੋ ਵੀ ਕਿਸੇ ਦੇ ਉੱਪਰ ਅਸਰ ਨਾ ਪਵੇ। ਆਪਣੀ ਜਿਹੜੀ ਹੈ ਇਨਕਮ ਵਧਾਉਣ ਵਾਸਤੇ ਤੁਸੀਂ ਹੋਰਾਂ ਦੀ ਇਨਕਮ ਨੂੰ ਜ਼ੀਰੋ ਕਰ ਰਹੇ ਹੋ। ਜਿਹੜਾ ਤੁਸੀਂ ਟਰੈਕਟਰ ਚਲਾਉਂਦੇ ਹੋ ਇੱਕ ਇੰਡਸਟਰੀ 'ਚ ਬਣਦਾ, ਜਿਹੜੇ ਜਿਹੜਾ ਤੁਸੀਂ ਤੇਲ ਪਾਉਂਦੇ ਹੋ ਉਹ ਵੀ ਇੰਡਸਟਰੀ ਦੇ ਰਾਹੀਂ ਹੀ ਆਉਂਦਾ ਹੈ। ਜਿਹੜੇ ਤੁਸੀਂ ਕੱਪੜੇ ਬੁਣਦੇ ਹੋ, ਕਪਾਹ ਤੁਸੀਂ ਉਗਾਉਂਦੇ ਹੋ, ਲੇਕਿਨ ਉਹਦਾ ਕੱਪੜਾ ਜਿਹੜਾ ਹੈਗਾ ਉਹ ਇੰਡਸਟਰੀ ਹੀ ਬਣਾਉਂਦੀ ਹੈ। ਤੇ ਜਿੰਨੀ ਜ਼ਰੂਰੀ ਕਿਸਾਨ ਵੱਲੋਂ ਪੈਦਾਵਾਰ ਹੈ ਉਨੀ ਹੀ ਜ਼ਰੂਰੀ ਇੰਡਸਟਰੀ ਵੀ ਹੈਗੀ ਹੈ। ਤੇ ਤੁਹਾਡੇ ਸ਼ੰਭੂ ਬਾਰਡਰ ਧਰਨਿਆਂ ਕਰਕੇ ਲੁਧਿਆਣੇ ਦੀ ਇੰਡਸਟਰੀ ਤਬਾਹ ਹੋ ਗਈ ਹੈ, ਸਪੋਰਟਸ ਇੰਡਸਟਰੀ ਜਿਹੜੀ ਹੈਗੀ ਹੈ ਜਲੰਧਰ ਦੀ ਤਬਾਹ ਹੋ ਰਹੀ ਹੈ, ਆਮ ਵਪਾਰੀ ਦੁਖੀ ਹੈ। ਜਿੱਥੇ ਸ਼ੰਭੂ ਬਾਰਡਰ ਦੇ ਆਸ-ਪਾਸ ਦੇ ਪਿੰਡਾਂ ਦੇ ਜਿਹੜਾ ਹੈਗਾ ਵਪਾਰ ਬੰਦ ਹੋ ਗਿਆ ਤੇ ਉੱਥੇ ਕਈ ਸਾਰੇ ਢਾਬੇ ਹੋਰ ਦੁਕਾਨਾਂ ਜਿਹੜੀਆਂ ਉਹਨਾਂ ਲੋਕਾਂ ਨੇ ਬੰਦ ਹੀ ਕਰਤੀਆਂ ਨੇ। ਇਹ ਕਿਹੋ ਜਿਹਾ ਧਰਨਾ ਕਿ ਤੁਹਾਡੀ ਆਪਣੀ ਮੰਗਾਂ ਵਾਸਤੇ ਤੁਸੀਂ ਹੋਰਾਂ ਦੇ ਜਿਹੜਾ ਹੈ ਜੀਵਨ ਔਰ ਹੋਰਾਂ ਦਾ ਬਿਜ਼ਨਸ ਜਿਹੜਾ ਹੈ ਠੱਪ ਕਰ ਦਿਓ। ਮੇਰੀ ਬੇਨਤੀ ਹੈ ਕਿ ਇਹੋ ਜਿਹੇ ਕੰਮ ਬੰਦ ਕਰੋ, ਜਾਗੋ। ਭਾਜਪਾ ਸਰਕਾਰ ਜਿਹੜੀ ਹੈ ਕਿਸਾਨ ਹਿਤੈਸ਼ੀ ਹੈ। ਜੇਕਰ ਫੇਰ ਵੀ ਤੁਹਾਡੀ ਕੋਈ ਗੱਲਾਂ ਰਹਿੰਦੀਆਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਪੂਰੀਆਂ ਹੋਣੀ ਚਾਹੀਦੀਆਂ, ਸਰਕਾਰ ਨਾਲ ਗੱਲਬਾਤ ਕਰੋ। ਜੋ ਵੀ ਗੱਲ ਹੋਣੀ ਉਹ ਗੱਲਬਾਤ ਨਾਲ ਸਿਰੇ ਚੜ੍ਹਨੀ ਹੈ, ਬੀਜੇਪੀ ਦਾ ਵਿਰੋਧ ਕਰਕੇ ਨਹੀਂ ਚੜ੍ਹਨੀ। ਹੁਣ ਮੈਂ ਡੱਲੇਵਾਲ ਸਾਹਿਬ ਨੂੰ, ਪੰਧੇਰ ਸਾਹਿਬ ਨੂੰ, ਸਾਰਿਆਂ ਨੂੰ ਲੈ ਲਵਾਂਗਾ। ਲੈ ਲਿਆ ਸਵਾਦ ਤੁਸੀਂ, ਮਿਲ ਗਿਆ, ਕੇਂਦਰ ਸਾਡੀ ਸਰਕਾਰ ਬਣ ਗਈ ਨਾ, ਤੁਹਾਡੇ ਬੋਲੇ ਕੀ ਹੋਇਆ? ਕੁਛ ਨਹੀਂ ਹੋਇਆ ਤੁਹਾਡੇ ਬੋਲੇ। ਤੁਸੀਂ ਕਹੋ ਬੀਜੇਪੀ ਸੀਟਾਂ ਘੱਟ ਗਈਆਂ, ਕੁਛ ਵੀ ਬੋਲੇ, ਸਰਕਾਰ ਸਾਡੀ ਬਣ ਗਈ। ਹੁਣ ਜੇ ਤੁਹਾਡੀ ਗੱਲ ਪੂਰੀ ਕਰਨੀ ਤਾਂ ਅਸੀਂ ਕਰਨੀ ਨਾ। ਅਸੀਂ ਗੱਲ ਤੁਹਾਨੂੰ ਪਹਿਲੇ ਵੀ ਸਮਝਾ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ, ਠੀਕ ਹੈ, ਕਾਂਗਰਸ ਦੀ ਸਰਕਾਰ ਨਹੀਂ ਬਣਨੀ, ਸਰਕਾਰ ਭਾਜਪਾ ਦੀ ਬਣਨੀ ਹੈ। ਭਾਜਪਾ ਨਾਲ ਗੱਲਬਾਤ ਕਰੋ। ਜੇ ਸਾਡੇ ਨਾਲ ਖੜੇ ਹੁੰਦੇ, ਤੁਹਾਡੀ ਅੱਜ ਸਾਡੀ ਆਪਸ 'ਚ ਬਾਤਚੀਤ ਖੁੱਲ੍ਹੀ ਹੁੰਦੀ ਤੇ ਗੱਲਬਾਤ ਦੇ ਰਸਤੇ ਨਾਲ ਹੋਰ ਨਏ ਰਸਤੇ ਤੁਹਾਡੀ ਮੰਗਾਂ ਪ੍ਰਤੀ ਖੁੱਲ੍ਹਦੇ। ਚਲੋ, ਅਸੀਂ ਅਹੰਕਾਰ 'ਚ ਨਹੀਂ ਹੈ, ਅਸੀਂ ਅੱਜ ਵੀ ਤੁਹਾਡੇ ਨਾਲ ਚੱਲਣ ਨੂੰ ਤਿਆਰ ਹੈ। ਇਹ ਜਿਹੜਾ ਲੜਾਈ ਦਾ, ਸਾਨੂੰ ਮਾੜਾ ਆਖਣ ਦਾ, ਹਰ ਸਾਡੀ ਹਰ ਗੱਲ ਦੀ ਬੀਜੇਪੀ ਦੀ ਨਿਖੇਧੀ ਕਰਨ ਦਾ ਜਿਹੜਾ ਤੁਸੀਂ ਏਜੰਡਾ ਲਿਆ, ਇਸ ਏਜੰਡੇ ਨੂੰ ਛੱਡੋ। ਜਿਹੜਾ ਤੁਸੀਂ ਲਾਲ ਚੱਡੀਆਂ ਪਾਈਆਂ, ਉਹ ਲਾਲ ਚੱਡੀਆਂ ਇੱਕ ਵਾਰ ਸੁੱਟ ਦਿਓ, ਠੀਕ ਹੈ। ਕਾਮਰੇਡੀ ਭਾਵ ਤੋਂ ਬਾਹਰ ਆ ਜਾਓ, ਠੀਕ ਹੈ। ਇਹ ਬੀਜੇਪੀ ਦੇ ਵਿਚਾਰਧਾਰਕ ਵਿਰੋਧ ਬੰਦ ਕਰੋ। ਕਿਸਾਨਾਂ ਦੀ ਕੋਈ ਗੱਲ ਹੈ, ਸਾਡੇ ਨਾਲ ਬੈਠੋ, ਅਸੀਂ ਸਮਾਧਾਨ ਕਰਾਵਾਂਗੇ।
ਇਸੇ ਤੇ ਹੀ ਇੱਕ ਸਵਾਲ ਹੈ ਜੋਸ਼ੀ, ਜਿਹੜੇ ਆਮ ਆਦਮੀ ਪਾਰਟੀ ਸਪੋਕਸਪਰਸਨ ਹੈ ਬੱਬੀ ਬਾਦਲ, ਉਹ ਕਹਿੰਦੇ ਵੀ ਜਿਹੜੇ ਸੁਨੀਲ ਜਾਖੜ ਨੂੰ ਵੀ ਇੱਕ ਉਹਨਾਂ ਨੇ ਨਿਸ਼ਾਨਾ ਸਾਧਿਆ, ਉਹ ਕਹਿੰਦੇ ਵਿਚੋਲਗਿਰੀ ਵਾਲਾ ਕੰਮ ਹੋ ਰਿਹਾ ਹੈ, ਐਮਐਸਪੀ ਦੇਣ ਦਾ ਜਿਹੜਾ ਇੱਕ ਤਰ੍ਹਾਂ ਧੋਖੇ ਦੇ ਨਾਲ ਸਾਰਾ ਕੁਝ ਦਿੱਤਾ ਜਾ ਰਿਹਾ, ਕਿਉਂਕਿ ਫਾਇਦਾ ਇਹ ਉਲਟਾ ਇੰਡਸਟਰੀਜ਼ ਨੂੰ ਪਹੁੰਚਾਉਣਾ ਚਾਹੁੰਦੇ ਸਾਡੇ ਦੇ ਵਿੱਚੋਂ।
ਬੱਬੀ ਬਾਦਲ ਕਿਹੜੀ ਪਾਰਟੀ 'ਚ ਅੱਜ ਕੱਲ੍ਹ?
ਆਮ ਆਦਮੀ ਪਾਰਟੀ।
ਇਹ ਕਦੀ ਸ਼੍ਰੋਮਣੀ ਅਕਾਲੀ ਦਲ ਦਾ ਹੁੰਦਾ ਸੀ ਨਾ? ਅੱਛਾ ਅੱਛਾ ਅੱਛਾ। ਬੱਬੀ ਬਾਦਲ ਸਾਹਿਬ, ਮੈਨੂੰ ਇਹ ਸਮਝਾਇਓ ਕਿ ਆਮ ਆਦਮੀ ਪਾਰਟੀ ਜਿਹੜੀ ਦੇਸ਼ ਦੇ ਅੰਦਰ ਪੂਰੇ ਕੈਂਡੀਡੇਟ ਵੀ ਨਹੀਂ ਖੜੀ ਕਰ ਪਾਈ, ਜਿਹਨੂੰ ਪੂਰੇ ਦੇਸ਼ ਦੇ ਅੰਦਰ ਇੱਕ ਪੁਆਇੰਟ ਇੱਕ ਪਰਸੈਂਟ ਹੀ ਸਿਰਫ ਵੋਟ ਮਿਲੀ ਹੈ, ਜਿਹਦੇ ਰਾਜਸਥਾਨ, ਯੂਪੀ, ਹਰ ਸੂਬੇ, ਮਤਲਬ ਗਿਆਰਾਂ ਬਾਰਾਂ ਸੂਬਿਆਂ ਦੀ ਲਿਸਟ ਹੈ ਜਿੱਥੇ ਤੁਹਾਡੇ ਕੈਂਡੀਡੇਟ ਖੜੇ ਕਰੇ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਉਹ ਆਮ ਆਦਮੀ ਪਾਰਟੀ ਨੇ ਨਾ ਇਹਨਾਂ ਦੀ ਸਮੱਸਿਆ ਸਮਾਧਾਨ ਨਹੀਂ ਕਰਨੀ, ਠੀਕ ਹੈ, ਉਹ ਬੀਜੇਪੀ ਨੇ ਕਰਨੀ ਹੈ, ਠੀਕ ਹੈ। ਜੇ ਤੁਹਾਡੇ ਹੱਥ 'ਚ ਕੁਛ ਹੈਗਾ ਤੇ ਤੁਹਾਡੇ ਅੰਦਰ ਜੇ ਕੋਈ ਸਵਾਭਿਮਾਨ ਹੈਗਾ, ਤੁਹਾਡੇ ਅੰਦਰ ਕੋਈ ਆਤਮ ਸਨਮਾਨ ਹੈਗਾ ਬਾਈ ਬਾਦਲ ਜੀ, ਤੇ ਫਿਰ ਜਾ ਕੇ ਨਾ ਮਾਨ ਸਾਹਿਬ ਨੂੰ ਫੜੋ, ਕੇਜਰੀਵਾਲ ਸਾਹਿਬ ਨੂੰ ਫੜੋ, ਜਿਹੜੇ ਕਹਿੰਦੇ ਸੀਗੇ ਅਸੀਂ ਸਰਕਾਰ ਬਣਦੇ ਹੀ ਸਟੇਟ ਵੱਲੋਂ ਐਮਐਸਪੀ ਦੀ ਲੀਗਲ ਗਰੰਟੀ ਦੇਵਾਂਗੇ। ਉਸ ਗੱਲ ਦੇ ਉੱਪਰ ਤਾਂ ਬੱਬੀ ਬਾਦਲ ਜੀ ਮੂੰਹ 'ਤੇ ਤਾਲਾ ਮਾਰ ਲੈਣਗੇ, ਠੀਕ ਹੈ, ਕਿਉਂਕਿ ਹੁਣ ਆਪਣੇ ਬੰਦੇ ਨੂੰ ਕੁਐਸਚਨ ਕਿਵੇਂ ਪੁੱਛੀਏ, ਕਿਉਂਕਿ ਕਿਤੇ ਨਾ ਕਿਤੇ ਸੱਤਾ ਦੇ ਜਿਹੜੇ ਹੈ ਨਾ ਇਹਨਾਂ ਦੇ ਅੰਦਰ ਕਿਤੇ ਨਾ ਕਿਤੇ ਉਹ ਹੈਗਾ, ਮੋਹ ਹੈਗਾ, ਉਹਦਾ ਲਾਲਚ ਹੈਗਾ, ਠੀਕ ਹੈ। ਬੱਬੀ ਬਾਦਲ ਸਾਹਿਬ, ਜੇ ਅੰਦਰ ਕੁਛ ਤੁਹਾਡੇ ਗੈਰਤ ਹੈਗੀ ਹੈ ਤੇ ਉਹ ਉਹ ਵਾਅਦੇ ਯਾਦ ਕਰੋ ਭਗਵੰਤ ਮਾਨ ਦੇ, ਜਾਂ ਫਿਰ ਉਹ ਵਾਅਦੇ ਯਾਦ ਕਰੋ ਜਿਹੜੇ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਸਰਕਾਰ ਬਣਦੇ ਹੀ ਅਸੀਂ ਸੂਬੇ ਦੇ ਅੰਦਰ ਐਮਐਸਪੀ ਦੀ ਲੀਗਲ ਗਰੰਟੀ ਲਾਗੂ ਕਰਾਂਗੇ। ਆਪਣਾ ਤਾਂ ਲਾਗੂ ਨਹੀਂ ਕਰਦੇ, ਸਾਨੂੰ ਪੁੱਛਦੇ ਹੋ। ਜਿਹਦੇ ਤਿੰਨ ਐਮਪੀ ਵੀ ਨਹੀਂ ਬਣਾ ਪਾਏ ਜਿਹੜੇ ਹੈ ਨਾ, ਜਿਹੜਾ ਇੱਕ ਐਮਪੀ ਟਿਕਟ ਦਿੱਤੀ ਉਹ ਤੁਹਾਨੂੰ ਛੱਡ ਕੇ ਚਲਾ ਗਿਆ। ਸਾਰੇ ਸੂਬਿਆਂ 'ਚ ਪੰਜਾਬ ਛੱਡ ਕੇ ਤੁਹਾਡੀ ਜ਼ਮਾਨਤਾਂ ਜ਼ਬਤ ਹੁੰਦੀਆਂ। ਦਿੱਲੀ ਜਿੱਥੇ ਤੁਸੀਂ ਰੋਲ ਮਾਡਲ ਕਹਿੰਦੇ ਹੋ ਕਿ ਸਾਡਾ ਬਹੁਤ ਅੱਛਾ ਸ਼ਾਸਨ ਚੱਲਦਾ ਹੈ, ਰੋਲ ਹੈ, ਮਤਲਬ ਇੱਕਦਮ ਰੋਲ ਮਾਡਲ ਸ਼ਾਸਨ ਹੈਗਾ, ਉੱਥੇ ਤੁਹਾਡੇ ਸਾਰੇ ਸਾਰੇ ਐਮਪੀ ਚੋਣ ਹਾਰ ਗਏ ਨੇ, ਉਹ ਸਾਨੂੰ ਸਮਝਾ ਰਹੇ ਨੇ ਬਾਦਲ। ਚਲੋ ਬੱਬੀ ਜੀ, ਆਖਰ ਦੀ ਸੌ ਗੱਲਾਂ ਦੀ ਗੱਲ ਹੈ, ਐਮਐਸਪੀ ਦੀ ਲੀਗਲ ਗਰੰਟੀ ਕੇਜਰੀਵਾਲ ਤੇ ਮਾਨ ਨੇ ਕਿਹਾ ਸੀਗਾ, ਉਹ ਪੂਰੀ ਕਰਵਾ ਦਿਓ ਜੇ ਤੁਹਾਡੇ ਅੰਦਰ ਕਿਤੇ ਮਾੜਾ ਜਿਹਾ ਸਵਾਭਿਮਾਨ ਹੈਗਾ।
ਸੋ ਚਰਚਾ ਇਹ ਵੀ ਹੈ, ਦੂਸਰੇ ਪਾਸੇ Lawrence ਬਿਸ਼ਨੋਈ ਦੀ ਜਿਹੜੀ ਵੀਡੀਓ ਕਾਲ ਵਾਇਰਲ ਹੋਈ ਹੈ, ਈਦ ਦੀ ਮੁਬਾਰਕ ਦੇ ਰਿਹਾ ਪਾਕਿਸਤਾਨੀ ਜਿਹੜੇ ਸ਼ਹਿਜ਼ਾਦ ਭੱਟੀ ਨਾਮ ਦਾ ਇੱਕ ਵਿਅਕਤੀ ਹੈ। ਸੋ ਕੀ ਐਕਸ਼ਨ ਤੁਸੀਂ ਲਿਆ, ਕਿਉਂਕਿ ਸਾਰੇ ਚਰਚਾ ਇਹੀ ਹੈ ਵੀ ਕੇਂਦਰ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਸੀ, ਇਹ ਕਿਵੇਂ ਹੋ ਗਿਆ, ਕਿਉਂਕਿ ਪਿਛਲੇ ਦਿਨੀ ਪੰਜਾਬ 'ਚ ਵੀ ਇਹ ਹੋਇਆ ਸੀ।
ਦੇਖੋ, ਕੇਂਦਰ ਸਰਕਾਰ ਐਕਸ਼ਨ ਕਿਹੜੀ ਗੱਲ ਤੇ ਲਵੇ? ਹੋਇਆ ਕਿੱਥੇ ਕਿਸੇ ਨੂੰ ਪਤਾ? ਕਿਸੇ ਨੂੰ ਇਸ ਗੱਲ ਦਾ ਪਤਾ? ਕਿਸੇ ਨੂੰ ਪਤਾ ਕਦ ਦੀ ਰਿਕਾਰਡਿੰਗ ਹੈ, ਕਿੱਥੇ ਹੋਈ ਹੈ?
Punjab ਸਰਕਾਰ ਜਿਹੜਾ ਇਹਦੀ ਇਨਕੁਆਇਰੀ ਕਰੇ ਔਰ ਇਨਕੁਆਇਰੀ ਕਰਕੇ ਜੇ ਕਿਸੇ ਹੋਰ ਸੂਬੇ ਨਾਲ ਸੰਬੰਧਿਤ ਗੱਲ ਆਉਂਦੀ ਹੈ, ਤੱਥਾਂ ਦੇ ਆਧਾਰ ਤੇ, ਗੱਲਾਂ ਦੇ ਆਧਾਰ ਤੇ ਨਹੀਂ, ਸਿਰਫ ਭੰਡੀ ਪ੍ਰਚਾਰ ਕਰਨ ਲਈ ਜੇ ਆਉਂਦੀ ਹੈ, ਤੇ ਉਹਨਾਂ ਸੂਬੇ ਦੇ ਪੁਲਿਸ ਨਾਲ ਸੰਪਰਕ ਕਰੇ। ਹਰ ਸੂਬੇ ਦੀ ਜਿਹੜੀ ਪੁਲਿਸ ਹੈ, ਉਹ Lawrence ਬਿਸ਼ਨੋਈ ਵਰਗੇ ਜਿਹੜੇ ਸਾਡੇ ਗੈਂਗਸਟਰਸ ਨੇ, ਉਹਨਾਂ ਦੇ ਖਿਲਾਫ ਹੈ। ਕੋਈ ਵੀ ਸਰਕਾਰ ਇਹਦੀ ਸਪੋਰਟ ਇਹਦੀ ਨਹੀਂ ਕਰ ਸਕਦੀ। ਇਸ ਕਰਕੇ ਬਣਦੀ ਕਾਰਵਾਈ ਜ਼ਰੂਰ ਹੋਏਗੀ, ਪਰ ਪਹਿਲੇ ਬਣਦੀ ਕਾਰਵਾਈ ਜਿਹੜੀ ਹੈਗੀ ਹੈ, ਉਹ ਪੰਜਾਬ ਦੀ ਸਰਕਾਰ, ਭਗਵੰਤ ਮਾਨ ਸਰਕਾਰ ਕਰੇ।
ਸੋ ਬਿਲਕੁਲ, ਇਹ Vineet Joshi, state media head B J P ਦੇ ਨੇ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। ਹਾਲਾਂਕਿ ਪੰਜਾਬ ਦੇ ਵਿੱਚ ਕਈ ਭਖਦੇ ਮੁੱਦੇ ਵੀ ਨੇ ਜਿਹਨੂੰ ਲੈ ਕੇ ਬੀਜੇਪੀ ਐਕਟਿਵ ਨਜ਼ਰ ਆ ਰਹੀ ਹੈ, ਫਿਰ ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਬੇਰੁਜ਼ਗਾਰੀ ਦਾ ਮੁੱਦਾ ਹੋਵੇ ਜਾਂ ਫਿਰ ਪਾਣੀਆਂ ਦਾ ਮੁੱਦਾ ਜਿਹੜਾ ਹੋਵੇ, ਕਿਉਂਕਿ ਬਿਜਲੀ ਦੇ ਲੰਮੇ ਕੱਟ ਲੱਗ ਰਹੇ ਨੇ ਪੰਜਾਬ। ਚਰਚਾ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਮੰਗ ਵੱਧ ਰਹੀ ਹੈ, ਉਸ ਤਰੀਕੇ ਦੀ ਖਪਤ ਵੀ ਜਿਹੜੀ ਹੈਗੀ ਉਹ ਹੋ ਰਹੀ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।